ਰਾਗ ਭੈਰਉ...ਬਾਣੀ ਨਾਮਦੇਵ ਜੀ ਕੀ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੂਧ ਕਟੋਰੇ ਗੜਵੇ ਪਾਣੀ, ਕਪਲ ਗਾਏ ਨਾਮੇ ਦੋਹ ਆਨੀ। ਦੂਧ ਪੀਓ ਗੋਵਿੰਦ ਰਾਏ, ਦੂਧ ਪੀਓ ਮੇਰੋ ਮਨ ਪਤਿਆਏ। ਨਾਹੀ ਤਾ ਘਰ ਕੋ ਬਾਪ ਰਸਾਏ। ਰਹਾਉ। ਸੁਆਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰਿ ਅਗੇ ਧਰੀ। ਏਕ ਭਗਤ ਮੇਰੇ ਹਿਰਦੇ ਬਸੇ, ਨਾਮੇ ਦੇਖ ਨਰਾਇਣ ਹਸੇ। ਦੂਧ ਪਿਆਏ ਭਗਤ ਕਰ ਗਿਆ, ਨਾਮੇ ਹਰ ਕਾ ਦਰਸ਼ਨ ਭਇਆ। ਦੂਧ ਪਿਆਏ ਭਗਤ ਕਰ ਗਿਆ, ਨਾਮੇ ਹਰ ਕਾ ਦਰਸ਼ਨ ਭਇਆ। ਇਹ ਸ਼ਬਦ ਸਤਿਗੁਰ ਨਾਮਦੇਵ ਜੀ ਦੇ ਮੁਖਾਰ ਬਿੰਦ ਤੋਂ ਉਚਾਰਿਆ ਹੋਇਆ ਰਾਗ ਭੈਰਉ ਧੰਨ ਧੰਨ ਚਵਰ ਛੱਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1163 ਤੇ ਸੁਸ਼ੋਭਿਤ ਹੈ। ਇਸੇ ਸ਼ਬਦ ਦੇ ਵਿੱਚ ਸਤਿਗੁਰ ਨਾਮਦੇਵ ਜੀ ਨੇ ਜਦੋਂ ਉਸ ਪ੍ਰਭੂ ਦੇ, ਪਰਮਾਤਮਾ ਦੇ, ਹਰੀ ਦੇ, ਰਾਮ ਦੇ ਦਰਸ਼ਨ ਕੀਤੇ, ਜਦੋਂ ਨਾਮਦੇਵ ਜੀ ਠਾਕਰ ਨੂੰ ਦੁੱਧ ਪਿਆਉਣ ਲਈ ਲੈ ਕੇ ਜਾਂਦੇ ਹੈ ਅਤੇ ਅੱਗੇ ਬੈਠ ਕੇ ਮਨ ਦੇ ਵਿੱਚ ਅਰਦਾਸ ਕਰ ਰਹੇ ਕਿ ਭੋਗ ਲਾਓ, ਕਿਉਂਕਿ ਮਨ ਦੇ ਵਿੱਚ ਉਸ ਨੂੰ ਪਤਾ ਨਹੀਂ ਕਿ ਠਾਕਰ ਜਿਹੜਾ ਹੈ ਇਹ ਮੂਰਤੀ ਹੈ, ਅਸਲੀ ਠਾਕਰ ਨਹੀਂ। ਲੇਕਿਨ ਨਾਮਦੇਵ ਮਨ ਤੋਂ ਸੱਚਾ ਹੈ, ਉਸ ਨੂੰ ਨਹੀਂ ਪਤਾ ਕਿ ਇਹ ਨਕਲੀ ਹੈ ਜਾਂ ਅਸਲੀ ਹੈ। ਉਸਨੇ ਕਿਹਾ ਕਿ ਜੇਕਰ ਭੋਗ ਨਹੀਂ ਲੱਗਦਾ ਤਾਂ ਮੇਰਾ ਪਿਤਾ ਮੇਰੇ ਨਾਲ ਗੁੱਸੇ ਹੋਵੇਗਾ, ਜਿਸ ਨੇ ਮੈਨੂੰ ਇਹ ਡਿਊਟੀ ਲਗਾਈ ਹੈ ਕਿ ਠਾਕਰਾਂ ਦੀ ਇਹੋ ਪੂਜਾ ਕਰਨੀ ਹੈ, ਭੋਗ ਲਵਾਉਣਾ ਹੈ। ਕਿਉਂਕਿ ਭਾਈ ਗੁਰਦਾਸ ਜੀ ਕਹਿ ਰਹੇ ਹੈ, ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸਦਾਇਆ, ਠਾਕਰ ਦੀ ਸੇਵਾ ਕਰੀ ਦੁੱਧ ਧਿਆਵਣ ਕਹਿ ਸਮਝਾਇਆ। ਭਾਈ ਗੁਰਦਾਸ ਜੀ ਆਪਣੀ ਲਿਖਤ ਵਿੱਚ ਲਿਖਦੇ ਕਿ ਸਤਿਗੁਰ ਨਾਮਦੇਵ ਜੀ ਦਾ ਬਾਪ ਜਦੋਂ ਕਿਤੇ ਚੱਲਿਆ, ਉਹਨਾਂ ਨੇ ਨਾਮਦੇਵ ਨੂੰ ਸਮਝਾਇਆ ਕਿ ਠਾਕਰ ਦੀ ਸੇਵਾ ਕਰਨੀ ਹੈ, ਜਦੋਂ ਦੁੱਧ ਨਿਕਾਲਣਾ ਹੈ ਤਾਂ ਭੋਗ ਲਵਾਉਣਾ ਹੈ। ਹੁਣ ਨਾਮਦੇਵ ਜੀ ਨੂੰ ਪਤਾ ਨਹੀਂ ਹੈ, ਲੇਕਿਨ ਮਨ ਜਿਹੜਾ ਸਾਫ਼ ਹੈ, ਇਸ ਕਰਕੇ ਸਤਿਗੁਰ ਨਾਮਦੇਵ ਜੀ ਨੇ ਕਹਿੰਦੇ ਦੁੱਧ ਕਟੋਰੇ ਗੜਵੇ ਪਾਣੀ, ਕਪਲ ਗਾਏ ਨਾਮੈ ਦੋਹ ਆਨੀ। ਕਹਿੰਦੇ ਕਟੋਰੇ ਦੇ ਵਿੱਚ ਦੁੱਧ ਪਾ ਕੇ, ਗੜਵੇ ਦੇ ਵਿੱਚ ਪਾਣੀ ਸੀ ਤੇ ਕਪਲ ਗਾਂ ਜਿਹੜੀ ਕਿ ਬਹੁਤ ਹੀ ਵਧੀਆ ਗਾਂ ਹੁੰਦੀ ਹੈ, ਉਸ ਦਾ ਦੁੱਧ ਚੋ ਕੇ ਨਾਮਦੇਵ ਜੀ ਕਟੋਰੇ ਦੇ ਵਿੱਚ ਪਾ ਕੇ ਭੋਗ ਲਵਾਉਣ ਲਈ ਲੈ ਕੇ ਜਾਂਦੇ ਹੈ। ਦੂਧ ਪੀਓ ਗੋਵਿੰਦ ਰਾਏ, ਦੂਧ ਪੀਓ ਮੇਰੋ ਮਨ ਪਤਿਆਏ। ਪਰਮਾਤਮਾ ਨੂੰ ਕਹਿ ਰਹੇ ਕਿ ਇਸ ਦੁੱਧ ਨੂੰ ਪੀਓ, ਜੇਕਰ ਤੁਸੀਂ ਦੁੱਧ ਪੀ ਲਵੋਗੇ ਤਾਂ ਮੇਰਾ ਮਨ ਬਹੁਤ ਖੁਸ਼ ਹੋਵੇਗਾ। ਜੇਕਰ ਤੁਸੀਂ ਭੋਗ ਨਹੀਂ ਲਾਉਂਦੇ, ਨਾ ਹੀ ਤਾਂ ਘਰ ਕੋ ਬਾਪ ਰਸਾਏ, ਮੇਰਾ ਪਿਤਾ ਗੁੱਸੇ ਹੋ ਜਾਵੇਗਾ ਕਿ ਤੂੰ ਠਾਕਰਾਂ ਨੂੰ ਭੋਗ ਨਹੀਂ ਲਵਾਇਆ। ਇੱਥੇ ਸਿਰਫ ਤੇ ਸਿਰਫ ਭਾਵਨਾ ਹੈ, ਇਹ ਭਾਵਨਾ ਦਿਖਾਈ ਗਈ ਹੈ ਕਿ ਜੇਕਰ ਤੁਸੀਂ ਮਨ ਦੇ ਸੱਚੇ ਹੈ ਤਾਂ ਫਿਰ ਉਸ ਪਰਮਾਤਮਾ ਨੇ ਕਿਸ ਰੂਪ ਦੇ ਵਿੱਚ ਆ ਕੇ ਤੁਹਾਨੂੰ ਦਰਸ਼ਨ ਦੇਣੇ ਹੈ, ਉਹ ਬੰਦੇ ਨੂੰ ਖੁਦ ਨਹੀਂ ਪਤਾ। ਲੇਕਿਨ ਤੁਹਾਡੀ ਪ੍ਰੀਤ ਇੰਨੀ ਸੱਚੀ ਹੋਣੀ ਚਾਹੀਦੀ ਹੈ ਕਿ ਸਤਿਗੁਰ ਨਾਮਦੇਵ ਜੀ ਜਦੋਂ ਇਹ ਗੱਲ ਕਹਿੰਦੇ ਹੈ ਕਿ ਨਾਮਦੇਵ ਜੀ ਨੂੰ ਮਰੀ ਹੋਈ ਗਾਂ ਨੂੰ ਜੀਵਤ ਕਰਨ ਲਈ ਜਦੋਂ ਕਿਹਾ ਤਾਂ ਉਹਨਾਂ ਨੇ ਕਿਹਾ ਮੈਂ ਤਾਂ ਨਹੀਂ ਕਰਨੀ, ਅਸੀਂ ਤਾਂ ਉਸਦੇ ਹੁਕਮ ਦੇ ਵਿੱਚ ਬੱਝੇ ਹੋਏ ਹਾਂ। ਲੇਕਿਨ ਉਹ ਕਹਿੰਦੇ ਤੈਨੂੰ ਸਜ਼ਾ ਮਿਲੂਗੀ, ਜਾਂ ਤੂੰ ਮੁਸਲਮਾਨ ਬਣ ਜਾ, ਨਹੀਂ ਤਾਂ ਮਰੀ ਹੋਈ ਗਾਂ ਜੀਂਦੀ ਕਰ। ਜਦੋਂ ਰਾਜੇ ਨੇ ਜਿੱਦ ਕੀਤੀ ਤਾਂ ਨਾਮਦੇਵ ਜੀ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਜੁੜ ਗਏ। ਜਦੋਂ ਦੇਖਿਆ ਕਿ 7 ਘੜੀਆਂ ਬੀਤ ਗਈਆਂ, ਕੋਈ ਨਹੀਂ ਆਇਆ, ਤੇ ਨਾਮਦੇਵ ਜੀ ਨੂੰ ਜਕੜਿਆ ਹੋਇਆ ਹੈ ਕਿ ਸਜ਼ਾ ਦਿੱਤੀ ਜਾਊਗੀ। ਉਸ ਵੇਲੇ ਫਿਰ ਪਰਮਾਤਮਾ ਨੇ ਜਦੋਂ ਦਰਸ਼ਨ ਦਿੱਤੇ ਤਾਂ ਸਤਿਗੁਰ ਨਾਮਦੇਵ ਜੀ ਆਪਣੇ ਸ਼ਬਦ ਦੇ ਵਿੱਚ ਲਿਖਦੇ ਹੈ, ਕਹੇ ਧਰਨ ਅਕੌਡੀ ਕਰਿਓ, ਕਹੇ ਤ ਲੇਕਰ ਉੱਪਰ ਧਰਿਓ, ਕਹੇ ਤ ਮੋਈ ਗਊ ਦਿਓ ਜੁਆਏ, ਸਭ ਕੋਈ ਦੇਖੇ ਪਤਿਆਏ। ਉਸ ਵੇਲੇ ਕਹਿੰਦੇ ਗਰੜ ਨੇ ਪ੍ਰਾਣ ਜਦੋਂ ਪਰਾਂ ਦੀ ਆਵਾਜ਼ ਆਈ ਤਾਂ ਨਾਮਦੇਵ ਜੀ ਨੂੰ ਪੁੱਛਿਆ ਕਿ ਕਹੋ ਤਾਂ ਧਰਤੀ ਨੂੰ ਟੇਢੀ ਕਰ ਦਈਏ, ਕਹੇ ਤਾਂ ਹੁਕਮ ਕਰੋ ਤਾਂ ਇਹਨੂੰ ਪੁੱਠੀ ਕਰ ਦਈਏ, ਜਾਂ ਜੋ ਤੁਸੀਂ ਹੁਕਮ ਕਰੋ ਕਿ ਇਹ ਮੋਈ ਹੋਈ ਗਾਂ ਜਿੰਦੀ ਕਰਨੀ ਹੈ, ਇਸ ਨੂੰ ਜਿੰਦੀ ਕਰ ਦਈਏ। ਕਿਉਂਕਿ ਜਿੰਨੇ ਵੀ ਭਗਤ ਹੋਏ ਹੈ ਉਹ ਉਸ ਦੇ ਨਾਮ ਦੇ ਵਿੱਚ ਰੰਗੇ ਹੋਏ ਹੈ, ਉਹ ਦੁਨੀਆ ਦੀ ਪਰਵਾਹ ਨਹੀਂ ਕਰਦੇ, ਕਿਸੇ ਦੇ ਕਹਿਣ ਤੇ ਉਹ ਕੁਛ ਨਹੀਂ ਕਹਿੰਦੇ, ਉਸ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੇ ਹੁੰਦੇ। ਇਸੇ ਕਰਕੇ ਇਹ ਬਾਣੀ ਜਿਹੜੀ ਹੈ ਇਹ ਉਸ ਪਰਮਾਤਮਾ ਦੇ ਬੋਲ ਇਸੇ ਕਰਕੇ ਕਹੇ ਗਏ ਹੈ ਕਿ ਉਹ ਕਹਿੰਦੇ ਅਸੀਂ ਤਾਂ ਸਾਜ਼ ਹੈ, ਆਵਾਜ਼ ਕਿਸੇ ਹੋਰ ਦੀ ਹੈ। ਦੂਧ ਕਟੋਰੇ ਗੜਬੇ ਪਾਣੀ, ਕਪਲ ਗਾਏ ਨਾਮੇ ਦੋਆਨੇ, ਦੂਧ ਪੀਓ ਗੋਬਿੰਦ ਰਾਏ, ਦੂਧ ਪੀਓ ਮੇਰੋ ਮਨ ਪਤਿਆਏ, ਨਾਹੀ ਤਾਂ ਘਰ ਕੋ ਬਾਪ ਰਸਾਏ। ਦੁੱਧ ਕਟੋਰੇ 'ਚ ਪਾ ਕੇ ਚੋ ਕੇ ਭੋਗ ਲਵਾਉਣ ਲਈ ਗਏ। ਹੁਣ ਹੱਠ ਦੇ ਵਿੱਚ ਜੇ ਕਹੀਏ ਕੁਛ ਮਿਲ ਸਕਦਾ, ਪਰਮਾਤਮਾ ਹੱਠ ਨਾਲ ਨਹੀਂ ਮਿਲਦਾ, ਮਨ ਸਾਫ਼ ਚਾਹੀਦਾ। ਜੇ ਹੱਠ ਕਰੇ ਤਾਂ ਕਹਿੰਦੇ ਕੁਛ ਵੀ ਨਹੀਂ ਲੇਖੇ ਚ ਆਉਂਦਾ। ਮਨ ਹੱਠ ਜੋ ਕਮਾਵੇ, ਤਿਲ ਨਾ ਲੇਖੇ ਪਾਵੇ। ਤਿਲ ਜਿੰਨਾ ਵੀ ਕਹਿੰਦੇ ਲੇਖਾ ਨਹੀਂ ਹੁੰਦਾ। ਕੋਈ ਕਹੇ ਕਿ ਮੈਂ ਇਸ ਤਰ੍ਹਾਂ ਹੀ ਕਰਨਾ ਤੇ ਕਰ ਲਵੇ, ਜੇਕਰ ਉਸ ਦੀ ਕਿਰਪਾ ਨਹੀਂ ਹੈ ਤਾਂ ਹੱਠ ਨਾਲ ਕੁਛ ਨਹੀਂ ਮਿਲ ਸਕਦਾ। ਇੱਥੇ ਜੇਕਰ ਅਸੀਂ ਕਹੀਏ ਕਿ ਨਾਮਦੇਵ ਜੀ ਨੇ ਹੱਠ ਕੀਤਾ, ਨਹੀਂ, ਉਹਨਾਂ ਨੇ ਸੁੱਧ ਬੁੱਧ ਗਾਇਬ ਹੋ ਗਈ, ਇੰਨੇ ਉਸ ਦੇ ਗੁਣਾਂ ਦੇ ਵਿੱਚ ਲੀਨ ਹੋ ਗਏ ਕਿ ਪਰਮਾਤਮਾ ਨੂੰ ਭੋਗ ਲਾਉਣਾ ਪਿਆ। ਕਿਉਂਕਿ ਇਹ ਜਿਹੜੇ ਰੂਪ ਹੈ, ਜੇਕਰ ਅਸੀਂ ਕਹੀਏ ਕਿ ਜੋ ਕੋਈ ਕਹਿੰਦਾ ਹੈ, ਉਹ ਦੇਖ ਸਕਦਾ ਹੈ ਜੇਕਰ ਉਹਦੇ ਮਨ ਦੇ ਵਿੱਚ ਭਾਵਨਾ ਹੈ, ਕਿਉਂਕਿ ਭਾਵਨਾ ਤੋਂ ਬਿਨਾਂ, ਭਾਵ ਬਿਨਾਂ ਭਗਤੀ ਨਾ ਹੋਏ ਤੇਰੀ। ਭਾਵ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ, ਔਰ ਦਇਆ ਤੋਂ ਬਿਨਾਂ ਸੇਵਾ ਨਹੀਂ ਹੋ ਸਕਦੀ, ਔਰ ਸੰਤੋਖ ਤੋਂ ਬਿਨਾਂ ਸਿਮਰਨ ਨਹੀਂ ਹੋ ਸਕਦਾ। ਜਿੰਨੀ ਦੇਰ ਤੱਕ ਦਇਆ ਨਹੀਂ, ਕੋਈ ਸੇਵਾ ਹੋ ਹੀ ਨਹੀਂ ਸਕਦੀ। ਤਾਂ ਇਹ ਕਹਿਣਾ ਕਿ ਅਸੀਂ ਸੇਵਾ ਲਈ ਅੱਗੇ ਆਏ ਹਾਂ ਤੇ ਮਨ ਦੇ ਵਿੱਚ ਲਾਲਚ ਹੋਵੇ, ਉਹ ਸੇਵਾ ਥੋੜ੍ਹਾ। ਸੇਵਾ ਉਹ ਹੈ ਕਿ ਲੋਕਾਂ ਤੇ, ਲੋੜਵੰਦ ਲੋਕਾਂ ਤੇ ਦਇਆ ਕਰਨੀ। ਤੇ ਜਦੋਂ ਦਇਆ ਵਾਲਾ ਗੁਣ ਆ ਜਾਂਦਾ ਤੇ ਫਿਰ ਪਰਮਾਤਮਾ ਦੇ ਜੋ ਕੁਛ ਵੀ ਕੋਲ ਹੈ ਉਹਦੇ ਵਿੱਚ ਸੰਤੋਖ ਆ ਜਾਂਦਾ। ਕਿਸੇ ਦੇ ਪਰਾਏ ਧਨ ਤੇ ਤੇ ਪਰਾਏ ਤਨ ਤੇ ਕਦੀ ਵੀ ਨਜ਼ਰ ਨਹੀਂ ਹੁੰਦੀ। ਇਸੇ ਕਰਕੇ ਪੰਜਵੇਂ ਪਾਤਸ਼ਾਹ ਜੀ ਸਮਝਾ ਰਹੇ ਹੈ, ਜਿਹਾ ਡਿੱਠਾ ਮੈਂ ਤੋਹੇ ਕਰਿਆ, ਤਿਸ ਰਸ ਆਇਆ ਜਿਨ ਭੇਦ ਲਿਆ। ਜਿਹੋ ਜਿਹਾ ਉਸਨੇ ਕਿਹਾ ਉਹੋ ਜਿਹਾ ਉਸਨੇ ਦੇਖ ਲਿਆ, ਕਿਉਂਕਿ ਜਿਸ ਨੇ ਉਸ ਦਾ ਭੇਦ ਪਾਇਆ ਉਸ ਨੂੰ ਉਸ ਦੇ ਰਸ ਦਾ ਪਤਾ ਲੱਗ ਗਿਆ, ਕਿਉਂਕਿ ਅੰਮ੍ਰਿਤ ਉਸਨੇ ਹੀ ਪੀਣਾ ਹੈ ਜਿਹੜਾ ਉਸ ਦੇ ਸਿਮਰਨ ਦੇ ਵਿੱਚ ਲੀਨ ਹੈ। ਜੋਤੀ ਜੋਤ ਮਿਲ ਸੁਖ ਪਾਇਆ, ਜਨ ਨਾਨਕ ਇੱਕ ਪਸਾਰਿਆ ਜੀਉ। ਜੋ ਇਹ ਸਾਰੇ ਦਾ ਸਾਰਾ ਪਸਾਰਾ ਇੱਕ ਦਾ ਹੈ, ਤੇ ਜਿਸ ਤੇ ਕਿਰਪਾ ਹੋ ਜਾਂਦੀ ਉਹਦੀ ਜੋਤੀ ਜਿਹੜੀ ਆ ਜੋਤ ਨਾਲ ਮਿਲ ਜਾਂਦੀ ਹੈ। ਤੇ ਜਦੋਂ ਜੋਤ ਮਿਲ ਗਈ ਉਦੋਂ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ। ਦੁਨੀਆ ਦੇ ਵਿੱਚ ਦੁੱਖ ਵੀ ਲੋਕਾਂ ਨੂੰ ਨਜ਼ਰ ਆਉਂਦਾ ਹੋਵੇ ਤਾਂ ਉਹ ਕੋਈ ਪਰਵਾਹ ਨਹੀਂ ਕਰਦੇ, ਕਿਉਂਕਿ ਸਰਗੁਣ ਨਿਰਗੁਣ ਉਹਨਾਂ ਨੂੰ ਸਾਰਾ ਭੇਦ ਪਤਾ ਲੱਗ ਜਾਂਦਾ। ਜੇਕਰ ਕਹੀਏ ਤਿੰਨੇ ਗੁਣ ਜਿਹੜੇ ਹੈ, ਰਹਿਤਨਾਮੇ ਦੇ ਵਿੱਚ ਭਾਈ ਨੰਦ ਲਾਲ ਜੀ ਲਿਖਦੇ ਹੈ ਦਸਵੇਂ ਪਾਤਸ਼ਾਹ ਦੇ, ਤੀਨ ਰੂਪ ਹੈ ਮੋਹਿ ਕੋ ਸੁਨੋ ਨੰਦ ਚਿਤ ਲਾਏ, ਨਿਰਗੁਣ ਸਰਗੁਣ ਗੁਰ ਸ਼ਬਦ ਕਹੋ ਤੋਹੇ ਸਮਝਾਏ। ਨਿਰਗੁਣ ਵੀ ਉਹੀ ਹੈ, ਸਰਗੁਣ ਵੀ ਫਿਰ ਉਹੀ ਹੈ। ਸਰਗੁਣ ਦੇ ਵਿੱਚ ਜਦੋਂ ਸਿਫਤ ਸਲਾਹ ਕਰਦੇ ਤਾਂ ਭਗਤ ਜਿਹੜੇ ਉਹ ਸਰਗੁਣ ਦੇ ਵਿੱਚ ਆ ਜਾਂਦੇ ਤਾਂ ਉਹਦੇ ਵਰਗੇ ਹੋ ਜਾਂਦੇ, ਪਰ ਉਹ ਨਹੀਂ ਹੋ ਸਕਦੇ। ਲੋਕ ਉਹਨਾਂ ਨੂੰ ਕਹਿਣ ਲੱਗ ਪੈਂਦੇ ਹੈ, ਪਰ ਜਿਹੜੇ ਉਹਦੀ ਸਿਫਤ ਸਲਾਹ ਦੇ ਵਿੱਚ ਹੁੰਦੇ ਲੋਕ ਉਹਨਾਂ ਨੂੰ ਸਦਾਈ ਵੀ ਪਹਿਲਾਂ ਕਹਿੰਦੇ ਹੈ। ਸੋ ਇਹ ਜਿਹੜਾ ਦੁੱਧ ਪਿਆਉਣ ਦਾ ਨਾਮਦੇਵ ਜੀ ਦਾ ਇਹ ਕਰਮ ਸੀਗਾ, ਉਹ ਕਹਿੰਦੇ ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰ ਆਗੇ ਧਰੀ। ਗਾਂ ਨੂੰ ਚੋ ਕੇ ਦੁੱਧ ਜਿਹੜੀ ਹੈ ਉਹ ਕਟੋਰੀ ਦੇ ਵਿੱਚ ਪਾਇਆ ਤੇ ਪਰਮਾਤਮਾ ਦੇ ਜਾ ਕੇ ਅੱਗੇ ਠਾਕਰ ਦੇ ਰੱਖ ਦਿੱਤਾ ਕਿ ਇਹਨੂੰ ਭੋਗ ਲਾਓ, ਇਹਨੂੰ ਪੀਓ, ਨਹੀਂ ਤਾਂ ਮੇਰਾ ਬਾਪ ਮੇਰੇ ਨਾਲ ਗੁੱਸੇ ਹੋਵੇਗਾ। ਸੋ ਇਹ ਜਿਹੜਾ ਮਨ ਦਾ ਪ੍ਰੇਮ ਸੀ, ਇਹ ਪ੍ਰੇਮ ਕਰਕੇ ਹੈ। ਕੋਈ ਹੱਠ ਕਰਕੇ ਕਹੇ ਕਿ ਮੈਂ ਪਿਲਾ ਸਕਦਾ, ਭੋਗ ਲਵਾ ਸਕਦਾ, ਨਹੀਂ ਲੱਗ ਸਕਦਾ, ਕਿਉਂਕਿ ਸਭ ਕੁਝ ਦਿੱਤਾ ਹੀ ਉਸਦਾ ਹੈ। ਪਰ ਜਦੋਂ ਮਨ ਨਿਰਮਲ ਭਇਆ, ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਇੰਨਾ ਮਨ ਨਿਰਮਲ ਸੀ ਕਿ ਜਦੋਂ ਨਾਮਦੇਵ ਜੀ ਇਸ ਗੱਲ ਦੇ ਵਿੱਚ ਮਸਤ ਹੋ ਗਏ ਕਿ ਭੋਗ ਲਾਓ, ਤਾਂ ਕਹਿੰਦੇ ਭਗਵਾਨ ਹੱਸ ਰਿਹਾ। ਏਕ ਭਗਤ ਮੇਰੇ ਹਿਰਦੇ ਬਸੇ, ਨਾਮੇ ਦੇਖ ਨਾਰਾਇਣ ਹੱਸੇ। ਉਸ ਨਾਮਦੇਵ ਜੀ ਨੂੰ ਦੇਖ ਕੇ ਪਰਮਾਤਮਾ ਹੱਸ ਰਿਹਾ ਕਿ ਭਗਤ ਹੀ ਮੇਰੇ ਹਿਰਦੇ ਦੇ ਵਿੱਚ ਵਸਦੇ ਹੈ। ਤੇ ਕਿਹੜੇ ਭਗਤ? ਜਿਨ੍ਹਾਂ ਨੂੰ ਦੁਨੀਆ ਦੇ ਨਾਲ ਕੋਈ ਪਿਆਰ ਹੀ ਨਹੀਂ, ਦੁਨੀਆ ਦੀਆਂ ਚੀਜ਼ਾਂ ਨਾਲ ਪਿਆਰ ਨਹੀਂ, ਪਦਾਰਥਾਂ ਨਾਲ ਪਿਆਰ ਨਹੀਂ, ਰਿਸ਼ਤਿਆਂ ਨਾਲ ਪਿਆਰ ਨਹੀਂ। ਜੇਕਰ ਰਿਸ਼ਤਿਆਂ ਦੇ ਨਾਲ ਪਿਆਰ ਹੋਵੇ ਤਾਂ ਜਦੋਂ ਮੋਈ ਹੋਈ ਗਾਂ ਨੂੰ ਜਿੰਦਾ ਕਰਨ ਦੀ ਗੱਲ ਹੋਈ ਤਾਂ ਸਤਿਗੁਰ ਨਾਮਦੇਵ ਜੀ ਦੀ ਮਾਤਾ ਨੂੰ ਡਰ ਲੱਗਾ ਕਿ ਨਾਮਦੇਵ ਜੀ ਨੂੰ ਹਾਥੀ ਨੇ ਮਾਰ ਦੇਣਾ। ਤੇ ਬਾਣੀ ਵਿੱਚ ਲਿਖਦੇ ਹੈ, ਰੁਦਨ ਕਰੇ ਨਾਮੇ ਕੀ ਮਾਏ, ਛੋੜ ਹਰੀ ਭਜੋ ਖੁਦਾਏ। ਕਹਿੰਦੇ ਹਰੀ ਨੂੰ ਛੱਡ ਕੇ ਤੂੰ ਅੱਲਾ ਕਹਦੇ, ਖੁਦਾ ਕਹਦੇ। ਤਾਂ ਉਹ ਕਿਸੇ ਦੇ ਕਹਿਣ ਤੇ ਨਹੀਂ ਕਹਿਣ ਵਾਲੇ। ਤਾਂ ਸਤਿਗੁਰ ਨਾਮਦੇਵ ਜੀ ਅੱਗੇ ਕਹਿ ਰਹੇ, ਨਾ ਮੈਂ ਤੇਰਾ ਪੁੰਗੜਾ, ਨਾ ਤੂੰ ਮੇਰੀ ਮਾਏ, ਪਿੰਡ ਪੜੇ ਹਰ ਗੁਣ ਗਾਏ। ਕਹਿੰਦੇ ਜੋ ਮਰਜ਼ੀ ਹੋ ਜਾਵੇ, ਅਸੀਂ ਤਾਂ ਹਰੀ ਦੇ ਗੁਣ ਗਾਵਾਂਗੇ। ਸੋ ਇਹ ਜਿਹੜੀ ਮਨ ਦਾ ਪ੍ਰੇਮ ਹੁੰਦਾ, ਰੱਬ ਭਗਤਾਂ ਨੇ ਬਸ ਕੀਤਾ ਪਾ ਕੇ ਪ੍ਰੇਮ ਡੋਰੀਆਂ, ਇੱਥੇ ਪ੍ਰੇਮ ਦੀ ਡੋਰੀ ਪਾਉਂਦੇ ਹੈ। ਇਸੇ ਕਰਕੇ ਸਤਿਗੁਰ ਰਵਿਦਾਸ ਮਹਾਰਾਜ ਜੀ ਲਿਖਦੇ ਹੈ, ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਕਹਿੰਦੇ ਮੈਂ ਪ੍ਰੇਮ ਦੇ ਧਾਗੇ ਨਾਲ ਤੈਨੂੰ ਬੰਨ ਲਿਆ, ਹੁਣ ਤੂੰ ਛੁੱਟਣ ਦਾ ਯਤਨ ਕਰ, ਮੋਹ ਮਾਇਆ ਅਸੀਂ ਛੱਡ ਦਿੱਤੀ। ਇੱਥੇ ਵੀ ਉਹੀ ਖੇਡ ਹੈ, ਏਕ ਭਗਤ ਮੇਰੇ ਹਿਰਦੇ ਬਸੇ, ਨਾਮੇ ਦੇਖ ਨਾਰਾਇਣ ਹੱਸੇ। ਪਰਮਾਤਮਾ ਦੇਖ ਕੇ ਨਾਮੇ ਦੀ ਭਗਤੀ ਨੂੰ, ਉਸ ਦੇ ਪ੍ਰੇਮ ਨੂੰ ਤੇ ਖੁਸ਼ ਹੈ। ਦੂਧ ਪਿਆਏ ਭਗਤ ਘਰ ਗਿਆ, ਨਾਮੇ ਹਰ ਕਾ ਦਰਸ਼ਨ ਪਿਆ। ਨਾਮਦੇਵ ਜੀ ਨੇ ਕਹਿੰਦੇ ਦਰਸ਼ਨ ਪਾਇਆ, ਪਰਮਾਤਮਾ ਨੇ ਦੁੱਧ ਪੀਤਾ। ਇਹਦਾ ਜਿਹੜਾ ਸਤਿਗੁਰ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ 'ਚ ਲਿਖਦੇ ਹੈ, ਨਿਮਤ ਨਾਮ ਦੇਉ ਦੁੱਧ ਪਿਆਇਆ, ਤੋ ਜਗ ਜਨਮ ਸੰਕਟ ਨੇ ਆਇਆ। ਆਪਣੀ ਬਾਣੀ 'ਚ ਕਹਿ ਰਹੇ, ਹਰ ਕੇ ਨਾਮ ਕਬੀਰ ਅਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਕਬੀਰ ਨੇ ਕਹਿੰਦੇ ਉਸ ਪਰਮਾਤਮਾ ਨੂੰ ਧਿਆਇਆ ਤੇ ਜਨਮਾਂ ਦੇ ਲੇਖੇ ਕੱਟੇ ਗਏ, ਹਿਸਾਬ ਕਿਤਾਬ ਫਟ ਗਏ, ਜਨਮ ਮਰਨ ਤੋਂ ਮੁਕਤ ਹੋ ਗਏ। ਤੇ ਨਾਮਦੇਵ ਜੀ ਨੇ ਕਹਿੰਦੇ ਜਦੋਂ ਪ੍ਰੇਮ ਦਿਖਾਇਆ ਤੇ ਜਦੋਂ ਭੋਗ ਲੱਗਾ ਤੇ ਦੁਨੀਆ ਤੇ ਜਿੰਨਾ ਜੀਵਨ ਸੀਗਾ ਕਦੇ ਸੰਕਟ ਹੀ ਨਹੀਂ ਆਇਆ ਉਹਨਾਂ ਨੂੰ। ਇਹ ਬਾਣੀ 'ਚ ਕਹਿ ਰਹੇ ਹੈ। ਇਸੇ ਕਰਕੇ ਜੇਕਰ ਕੋਈ ਤਰਕ ਦੇ ਗੱਲ ਕਰੇ, ਇੱਥੇ ਤਰਕ ਭਾਵਨਾ ਤੇ ਖੜਾ ਹੈ, ਭਗਤੀ ਤੇ ਖੜਾ ਹੈ, ਭੈ ਤੇ ਖੜਾ ਹੈ। ਉਹਨਾਂ ਨੂੰ ਭੈ ਸਿਰਫ ਪਰਮਾਤਮਾ ਦਾ ਹੈ, ਦੁਨੀਆ ਦਾ ਕਿਸੇ ਵੀ ਚੀਜ਼ ਦਾ ਭੈ ਨਹੀਂ, ਕਿਸੇ ਬੰਦੇ ਦਾ, ਰਾਜੇ ਦਾ ਭੈ ਨਹੀਂ ਹੈ। ਉਹਨਾਂ ਨੂੰ ਭਾਵਨਾ ਜਿਹੜੀ ਪ੍ਰੇਮ ਦੀ ਹੈ ਉਸ ਪਰਮਾਤਮਾ ਦੇ ਨਾਲ ਹੁੰਦੀ ਹੈ। ਇਸੇ ਕਰਕੇ ਕਹਿੰਦੇ ਦੁੱਧ ਪਿਆਏ ਭਗਤ ਘਰ ਗਿਆ, ਨਾਮੇ ਹਰ ਕਾ ਦਰਸ਼ਨ ਪਿਆ। ਤੇ ਸਤਿਗੁਰ ਕਬੀਰ ਮਹਾਰਾਜ ਜੀ ਵੀ ਇਹਦੀ ਪ੍ਰੋੜਤਾ ਕਰ ਰਹੇ ਹੈ, ਜੈ ਦੇਉ ਨਾਮਾ ਵਿਪ ਸੁਦਾਮਾ, ਤਿਨ ਕੋ ਕਿਰਪਾ ਪਈ ਹੈ ਅਪਾਰ। ਇਹਨਾਂ ਨੇ ਕਹਿੰਦੇ ਦਰਸ਼ਨ ਪਾਏ ਹੈ, ਬੜੀ ਕਿਰਪਾ ਹੋਈ ਇਹਨਾਂ ਤੇ, ਜੈਦੇਵ ਤੇ ਵੀ ਸੁਦਾਮਾ ਤੇ ਵੀ ਬੜੀ ਕਿਰਪਾ ਹੋਈ ਹੈ। ਇਸ ਕਰਕੇ ਜਿਨ੍ਹਾਂ ਨੇ ਉਸ ਪ੍ਰੇਮ ਦੇ ਨਾਲ ਉਸ ਨੂੰ ਧਿਆਇਆ ਤੇ ਉਹਨਾਂ ਨੇ ਕਿਹਾ ਕਿ ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ। ਇੱਥੇ ਸੋਨੇ ਦੀ ਸੂਈ ਜਿਹੜੀ ਹੈ, ਅੱਗੇ ਰੂਪੇ ਦਾ ਧਾਗਾ ਕਹਿ ਰਿਹਾ ਹੈ। ਕਦੀ ਵੀ ਰੂਪੇ ਦਾ ਧਾਗਾ ਨਹੀਂ ਹੁੰਦਾ। ਸੋਨੇ ਦਾ ਮਤਲਬ ਪਵਿੱਤਰ, ਇੰਨਾ ਪਵਿੱਤਰ ਕਿ ਸੂਈ ਅੱਗੇ ਅੱਗੇ ਜਾ ਰਹੀ ਹੈ ਤੇ ਪਿੱਛੇ ਪ੍ਰੇਮ ਦੇ ਧਾਗੇ ਦੇ ਨਾਲ ਉਸ ਪਰਮਾਤਮਾ ਦੇ ਨਾਲ ਪ੍ਰਾਣੀ ਜਿਹੜਾ ਸੀਤਾ ਜਾ ਰਿਹਾ ਹੈ। ਪ੍ਰੇਮ ਦੇ ਵਿੱਚ ਨਾਮੇ ਕਾ ਚਿੱਤ ਹਰ ਸਿਉ ਲਾਗਾ, ਇੰਨਾ ਚਿੱਤ ਲੱਗ ਗਿਆ, ਇੰਨਾ ਪ੍ਰੇਮ ਪੈ ਗਿਆ ਕਿ ਇੱਕਮਿਕ ਹੋ ਗਏ। ਅਬ ਤੋ ਜਾਏ ਚੜੇ ਸਿੰਘਾਸਨ, ਹੋਏ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਹੋਏ ਹੈ ਕੋਈ ਨਾ ਸਕੇ ਪਛਾਣੀ। ਕੋਈ ਪਛਾਣ ਨਹੀਂ ਕਰ ਸਕਦਾ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਅਬ ਮੋ ਖੂਬ ਬਤਨ ਗਏ ਭਾਈ, ਊਹਾਂ ਖੈਰ ਸਦਾ ਮੇਰੇ ਭਾਈ। ਸੋ ਉਸ ਪ੍ਰੇਮ ਦੇ ਵਿੱਚ ਜਿਨ੍ਹਾਂ ਨੇ ਪ੍ਰੀਤ ਲਾਈ ਉਸ ਪਰਮਾਤਮਾ ਨਾਲ, ਉਹਨਾਂ ਨੂੰ ਦੁਨੀਆ ਤੇ ਕਦੀ ਸੰਕਟ ਨਹੀਂ ਆਉਂਦਾ। ਦੁਨੀਆ ਕਹਿ ਰਹੀ ਹੈ, ਉਹਨਾਂ ਨੂੰ ਪਾਗਲ ਕਹਿੰਦੀ ਹੈ, ਪਰ ਉਹ ਦੁਨੀਆ ਦੀ ਪਰਵਾਹ ਨਹੀਂ ਕਰਦੇ। ਉਹਨਾਂ ਦਾ ਪ੍ਰੇਮ ਹੀ ਉਸ ਪਰਮਾਤਮਾ ਨਾਲ ਹੁੰਦਾ। ਸੋ ਇਸ ਸ਼ਬਦ ਦੇ ਵਿੱਚ ਸਤਿਗੁਰੂ ਨਾਮਦੇਵ ਜੀ ਸਮਝਾ ਰਹੇ ਹੈ ਕਿ ਉਸ ਨੂੰ ਪ੍ਰੇਮ ਦੀ ਭੁੱਖ ਹੈ, ਕਿਸੇ ਵੀ ਚੀਜ਼ਾਂ ਦਾ ਉਹ ਭੁੱਖਾ ਨਹੀਂ ਹੈ। ਮਨ ਦਾ ਪ੍ਰੇਮ ਹੈ ਤਾਂ ਫਿਰ ਸੈਨ ਵੀ ਬਣ ਕੇ ਆ ਜਾਂਦਾ, ਨਹੀਂ ਤਾਂ ਕੌਣ ਜਾ ਕੇ ਰਾਜੇ ਦੇ ਮਾਲਸ਼ ਕਰਦਾ? ਆਪ ਸੈਨ ਬਣ ਕੇ ਆ ਗਿਆ। ਪੰਜਵੇਂ ਪਾਤਸ਼ਾਹ ਕਹਿ ਰਹੇ, ਪੰਜਵੇਂ ਪਾਤਸ਼ਾਹ ਨੇ ਸ਼ਬਦ ਦੇ ਵਿੱਚ ਕਿਹਾ ਕਿ ਜਦੋਂ ਸੈਨ ਜੀ ਨਹੀਂ ਜਾ ਸਕੇ ਤਾਂ ਸੈਨ ਦੇ ਡਿਊਟੀ ਨਿਭਾਉਣ ਲਈ ਪਰਮਾਤਮਾ ਖੁਦ ਆਇਆ। ਇਸੇ ਕਹਿੰਦੇ ਕਰਕੇ ਕਹਿੰਦੇ ਹੈ ਕਿ ਨਾਮਦੇਵ ਜੀ ਆਪਣੀ ਬਾਣੀ 'ਚ ਲਿਖਦੇ ਹੈ, ਮੇਰੀ ਬੰਦੀ ਭਗਤ ਛਡਾਵੇ, ਬੰਦੇ ਭਗਤ ਨਾ ਛੁੱਟੇ ਪੋਏ। ਪਰਮਾਤਮਾ ਦੀ ਬੱਝੀ ਹੋਈ ਨੂੰ ਭਗਤ ਖੋਲ ਸਕਦਾ, ਪਰ ਭਗਤ ਦੀ ਬੰਨੀ ਹੋਈ ਨੂੰ ਪਰਮਾਤਮਾ ਨਹੀਂ ਖੋਲਦਾ। ਇਸੇ ਕਰਕੇ ਦੁਨੀਆ ਦੇ ਉੱਤੇ ਉਹਨਾਂ ਦੇ ਭਗਤਾਂ ਦਾ ਨਾਮ ਜਿਹੜਾ ਵੱਡਾ ਹੈ, ਕਿਉਂਕਿ ਉਹਨਾਂ ਨੇ ਇਸ ਤਨ ਮਨ ਧਨ ਦੀ ਕੋਈ ਪਰਵਾਹ ਨਹੀਂ ਕੀਤੀ ਹੁੰਦੀ, ਸਿਰਫ ਉਹਦੇ ਪ੍ਰੇਮ ਦੇ ਵਿੱਚ ਰੰਗੇ ਹੁੰਦੇ ਹੈ। ਹਰ ਟਾਈਮ ਉਹਦੇ ਮਨ ਦੇ ਵਿੱਚ ਇੰਨਾ ਪ੍ਰੇਮ ਹੁੰਦਾ ਕਿ ਸਿਵਾਏ ਉਹਨਾਂ ਪਰਮਾਤਮਾ ਦੇ ਉਹਨਾਂ ਨੂੰ ਕੁਛ ਵੀ ਨਹੀਂ ਚੰਗਾ ਲੱਗਦਾ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਜੀਵਨ ਦੇ ਵਿੱਚ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਦੇ ਨਾਲ ਉਸ ਪਰਮਾਤਮਾ ਦੇ ਨਾਲ ਪ੍ਰੇਮ ਪੈ ਜਾਵੇ, ਦੁਨੀਆ ਨਾਲ ਤੇ ਮੋਹ ਜਿਹੜਾ ਖਤਮ ਹੋ ਜਾਵੇ। ਅਰਦਾਸ ਬੇਨਤੀ ਅਰਜ਼ੋਈ ਕਰੀਏ, ਜੇਕਰ ਪਰਮਾਤਮਾ ਦੀ ਕਿਰਪਾ ਹੋ ਗਈ, ਗੁਰੂ ਦੀ ਕਿਰਪਾ ਹੋ ਗਈ, ਤੇ ਬਿਨਾਂ ਕਿਰਪਾ ਤੋਂ ਕੁਛ ਵੀ ਨਹੀਂ ਹੋ ਸਕਦਾ, ਉਹਦੀ ਬਖਸ਼ਿਸ਼ ਚਾਹੀਦੀ ਹੈ। ਸੋ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਅਰਜ਼ੋਈ ਕਰਦੇ ਹੋਏ ਜੋ ਗਲਤੀਆਂ ਹੋਈਆਂ ਉਹਨਾਂ ਦੀਆਂ ਭੁੱਲਾਂ ਬਖਸ਼ਾਉਂਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।